ਸਭ ਨੂੰ ਰੱਖੜੀ ਦੇ ਤਿਉਹਾਰ ਦੀਆਂ, ਇਸ ਪਾਵਨ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਮੇਰੇ ਵੱਲੋਂ doctor BD Sachdeva memorial welfare society ਦੀ ਸਾਰੀ ਟੀਮ ਵੱਲੋਂ ਸਭ ਨੂੰ ਨਮਸਕਾਰ, ਰਾਮ ਰਾਮ ਔਰ ਸਤਿ ਸ਼੍ਰੀ ਅਕਾਲ। ਔਰ ਅੱਜ ਜਿਹੜਾ ਇਹ ਰੱਖੜੀ ਦਾ ਬੜਾ ਪਾਵਨ ਤੇ ਪਵਿੱਤਰ ਤਿਉਹਾਰ ਹੈ ਔਰ ਅੱਜ ਦੇ ਦਿਨ ਦਾ ਜਿਹੜੀਆਂ ਭੈਣਾਂ ਨੇ, ਉਹਨਾਂ ਨੂੰ ਬਹੁਤ ਚਾਅ ਹੁੰਦਾ ਹੈ ਔਰ ਇਹ ਵੀ ਹੁੰਦਾ ਕਿ ਉਹਨਾਂ ਨੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਜਾਣਾ ਹੈ। ਕਈਆਂ ਦੇ ਭਰਾ ਇੱਥੇ Fazilka 'ਚ ਲੋਕਲ ਨੇ, ਕਈ ਪਿੰਡ ਵਿੱਚ ਨੇ, ਕਈ ਦੂਰ ਵੀ ਰਹਿੰਦੇ ਨੇ। ਤਾਂ ਅੱਜ ਦੇ ਜਿਹੜੇ ਤਿਉਹਾਰ ਨੂੰ ਦੇਖਦੇ ਹੋਏ ਵਿਸ਼ੇਸ਼ ਤੌਰ ਤੇ ਆਟੋ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਸਾਬੀ ਜੀ, ਅਜੈ ਕੁਮਾਰ ਜੀ, ਨਾਲ ਹੀ ਉਹਨਾਂ ਦੇ ਸਾਰੇ ਅਹੁਦੇਦਾਰ ਸਾਹਿਬਾਨ ਜਿਹੜੇ ਨੇ, ਉਹਨਾਂ ਵੱਲੋਂ ਅੱਜ ਅਸੀਂ ਇਨਵਾਈਟ ਕਰਨ ਤੇ ਜਿਹੜੇ ਸਾਡੀ doctor BD Sachdeva memorial welfare ਦੀ ਟੀਮ ਦੀ ਸਾਰੀ ਜਿਹੜੀ ਟੀਮ ਹੈ, ਉਹ ਰੇਲਵੇ ਸਟੇਸ਼ਨ ਕੋਲ ਪਹੁੰਚੇ ਆ। ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਲਿਖਿਆ, ਰੱਖੜੀ ਦੇ ਮੌਕੇ ਤੇ ਭੈਣਾਂ ਵੱਲੋਂ ਜਿਹੜੇ ਨੇ 10 ਈ ਰਿਕਸ਼ਾ 10 ਵਜੇ ਤੋਂ ਲੈ ਕੇ ਸ਼ਾਮ ਨੂੰ ਲਗਭਗ 5:30 ਤੋਂ ਲੈ ਕੇ 6 ਵਜੇ ਤੱਕ ਜਿਹੜੇ ਨੇ ਇਹ ਫ੍ਰੀ ਰਿਕਸ਼ਾ ਚਲਾਏ ਜਾਣਗੇ, ਤਾਂ ਕਿ ਜਿਹੜੇ ਸਾਡੀਆਂ ਭੈਣਾਂ ਨੇ ਆਪਣੇ ਭਰਾਵਾਂ ਰੱਖੜੀ ਬੰਨ੍ਹਣ ਵਾਸਤੇ ਜਾ ਸਕਣ ਔਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਾਂ ਦਿੱਕਤ ਦਾ ਸਾਹਮਣਾ ਜਿਹੜਾ ਨਾ ਕਰਨਾ ਪਵੇ। ਤਾਂ ਇਹ ਜਿਹੇ ਜਿਹੜੇ ਉਪਰਾਲੇ ਨੇ, ਇਹ ਆਟੋ ਯੂਨੀਅਨ ਵੱਲੋਂ ਪਹਿਲੇ ਵੀ ਕੀਤੇ ਜਾਂਦੇ ਨੇ। ਤਾਂ ਮੈਂ ਧੰਨਵਾਦ ਕਰਾਂਗੀ ਆਟੋ ਯੂਨੀਅਨ ਦੇ ਸਾਰੇ ਜਿਹੜੇ ਮੈਂਬਰਸ ਦਾ, ਉਹਨਾਂ ਦੇ ਪ੍ਰਧਾਨ ਦਾ, ਕਿ ਇਹ ਜਿਹੜਾ ਉਪਰਾਲਾ ਹੈ ਉਹ ਬਹੁਤ ਵਧੀਆ ਉਪਰਾਲਾ ਹੈ ਔਰ ਕਿਤੇ ਨਾ ਕਿਤੇ ਸਾਡੀਆਂ ਭੈਣਾਂ ਵਾਸਤੇ ਇੱਕ ਤੋਹਫਾ ਵੀ ਹੈ।
ਮੈਮ, ਇਸ ਸੇਵਾ ਦੀ ਟਾਈਮਿੰਗ ਕਿੰਨੀ ਦੇਰ ਤੱਕ ਰਹੇਗੀ?
ਜੀ।
ਇਹ ਜਿਹੜੀ ਹੁਣ ਸ਼ੁਰੂ ਹੋ ਜਾਏਗੀ ਤੇ 6 ਵਜੇ ਤੱਕ ਰਹੇਗੀ ਲਗਭਗ ਜੀ।
ਜੀ ਮੈਮ, ਜੇ ਮੈਂ ਗੱਲ ਕਰਾਂ, ਦੇਖੋ ਭੈਣ ਭਰਾਵਾਂ ਦਾ ਇਹ ਤਿਉਹਾਰ ਹੁੰਦਾ ਹੈ, ਤਾਂ ਅੱਜ ਜੋ ਇੱਕ ਭੈਣ ਦੇ ਲਈ ਇਹ ਆਟੋ ਯੂਨੀਅਨ ਵੱਲੋਂ ਉਪਰਾਲਾ ਕੀਤਾ ਗਿਆ, ਤੁਸੀਂ ਵੀ ਲੇਡੀਜ਼ ਹੋ, ਤੁਸੀਂ ਵੀ ਭੈਣ ਹੋ, ਤਾਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਉਪਰਾਲਾ ਹੈ, ਕਿੰਨਾ ਕੁ ਸ਼ਲਾਘਾਯੋਗ ਹੈ ਆਟੋ ਯੂਨੀਅਨ ਦਾ?
ਦੇਖੋ, ਉਪਰਾਲਾ ਬਹੁਤ ਵਧੀਆ ਹੈ। ਮੈਂ ਪਹਿਲੇ ਵੀ ਕਿਹਾ, ਕਈ ਵਾਰੀ ਬੜੀ ਦਿੱਕਤ ਆਉਂਦੀ ਹੈ ਆਉਣ ਜਾਣ ਲੱਗਿਆ, ਕੋਈ ਆਟੋ ਵਗੈਰਾ ਨਹੀਂ ਮਿਲਦਾ ਜਾਂ ਕੁਝ ਵੀ ਹੈਗਾ, ਤਾਂ ਸਾਡੇ ਜਿਹੜੀਆਂ ਭੈਣਾਂ ਨੇ ਉਹ ਮੋਸਟਲੀ ਜਿਵੇਂ ਰੋਡ ਤੇ ਖੜੇ ਹੋ ਕੇ ਵੇਟ ਨਾ ਕਰਨ, ਤਾਂ ਉਹਨਾਂ ਵਾਸਤੇ ਜਿਹੜੀ ਇਹ ਜਿਹੜੀ ਫ੍ਰੀ ਸੇਵਾ ਜਿਹੜੀ ਸ਼ੁਰੂ ਕੀਤੀ ਗਈ ਹੈ।
ਕਿਉਂਕਿ ਤਿਉਹਾਰ ਦੇ ਮੌਕੇ ਤੇ ਆਪਾਂ ਦੇਖਦੇ ਆ, ਚਾਹੇ ਸ਼ੋਰੂਮ ਨੇ, ਚਾਹੇ ਦੁਕਾਨਦਾਰ ਆਪਣੇ ਵੱਲੋਂ ਜਿਹੜਾ ਕਿ ਸਟੋਲ ਲਗਾਉਂਦਾ ਹੈ, ਆਫਰ ਦਿੰਦਾ ਹੈ, ਪਰ ਇਹਨਾਂ ਵੱਲੋਂ ਤਾਂ ਇੱਕ ਨਿਸ਼ੁਲਕ ਸੇਵਾ ਹੀ ਦਿੱਤੀ ਜਾ ਰਹੀ ਹੈ।
ਤਾਂ ਇਹ ਕਹਿ ਸਕਦੇ ਨਾ ਕਿ ਆਟੋ ਯੂਨੀਅਨ ਸਾਡੇ ਜਿਹੜੇ ਸਾਰੇ ਭਰਾ ਨੇ, ਉਹਨਾਂ ਵੱਲੋਂ ਜਿਹੜੀ ਅੱਜ ਭੈਣਾਂ ਨੂੰ ਰੱਖੜੀ ਦੇ ਤਿਉਹਾਰ ਦੇ ਜਿਹੜੇ ਅੱਜ ਉਹ ਉਪਹਾਰ ਦਿੱਤਾ ਜਾ ਰਿਹਾ।
ਤੋਹਫਾ ਦਿੱਤਾ ਜਾ ਰਿਹਾ ਜੀ।
ਬਿਲਕੁਲ ਜੀ, ਤੋਹਫਾ ਹੈ ਔਰ ਇਹ ਬਹੁਤ ਵੱਡਾ ਤੋਹਫਾ ਹੈ ਤੇ ਇਹਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਘੱਟ ਹੈ ਜੀ।
ਬਿਲਕੁਲ, ਧੰਨਵਾਦ।
ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਨਾਲ ਹੀ ਅਸੀਂ ਆਟੋ ਯੂਨੀਅਨ ਦੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ, ਤੇ ਨਾਲ ਹੀ ਇਹਦੇ ਨਾਲ doctor BD Sachdeva memorial welfare society ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਹੈ, ਜੋ ਇੱਥੇ ਇੱਕ ਪਹੁੰਚੇ ਨੇ ਨਾਲ ਸਾਡੇ ਸਹਿਯੋਗ ਕਰਨ ਵਾਸਤੇ। ਤੇ ਅੱਜ ਆਟੋ ਯੂਨੀਅਨ ਵੱਲੋਂ ਨਿਸ਼ੁਲਕ ਆਟੋ ਦੀ ਸੇਵਾ ਕੀਤੀ ਜਾ ਰਹੀ ਹੈ। ਬਹੁਤ ਹੀ ਸ਼ਲਾਘਾਯੋਗ ਹੈਗਾ ਕਾਰਿਆ, ਤੇ ਜਿਹਦੇ ਨਾਲ ਭੈਣਾਂ ਨੂੰ ਕੋਈ ਵੀ ਖੱਜਲ ਖੁਆਰੀ ਨਾ ਹੋਵੇ, ਉਹਦੇ ਵਾਸਤੇ ਅੱਜ ਆਟੋ ਚਲਾਏ ਜਾ ਰਹੇ ਨੇ। ਇਹਦੀ ਟਾਈਮਿੰਗ 10 ਤੋਂ ਲੈ ਕੇ ਸ਼ਾਮ 6 ਵਜੇ ਤੱਕ ਰਹੇਗੀ, ਬਿਲਕੁਲ ਨਿਸ਼ੁਲਕ ਆਟੋ।
ਕਿਧਰੇ ਪਹੁੰਚ ਕਰਨਾ ਆਟੋ, ਤਾਂ ਉਸ ਦੇ ਲਈ ਕੋਈ ਨੰਬਰ ਹੈਗਾ ਜਿਹੜਾ ਜਾਰੀ ਕੀਤਾ ਗਿਆ?
6280609015, ਇਹ ਮੇਰਾ ਨੰਬਰ ਹੀ ਹੈ।
ਅੱਛਾ ਜੀ, ਤੁਹਾਡਾ ਆਪਦਾ ਨੰਬਰ ਹੈ। ਫਿਰ ਤੁਹਾਡੇ ਵੱਲੋਂ ਹੀ ਅੱਗੋਂ ਜਿਹੜਾ ਹੈ ਸੰਪਰਕ ਕਰਕੇ ਆਟੋ ਉੱਥੇ ਭੇਜ ਦਿੱਤਾ ਜਾਏਗਾ।
ਜੀ, ਪਹੁੰਚ ਦਿੱਤਾ ਜਾਏ।
ਜੀ, ਧੰਨਵਾਦ ਜੀ।
106 09015।
ਜੀ, ਤਾਂ ਸੰਜੀਵ ਮਾਰਸ਼ਲ ਜੀ ਵੀ ਇੱਥੇ ਪਹੁੰਚ ਚੁੱਕੇ ਨੇ।
ਰਾਮ ਰਾਮ, ਬਹੁਤ ਬਹੁਤ ਵਧਾਈ ਤੇ ਸਾਡੇ ਭੈਣ ਭਰਾ ਵਧੀਆ ਜੀਂਦੇ ਰਹਿਣ, ਤਰੱਕੀਆਂ ਕਰਨ।
ਜੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਆਟੋ ਯੂਨੀਅਨ ਵੱਲੋਂ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ?
ਦੇਖੋ ਜੀ, ਹਰ ਸਾਲ ਇਹ ਸਾਬੀ ਜੀ, ਅਜੇ ਸਾਬੀ ਜੀ, ਉਹਨਾਂ ਦੀ ਟੀਮ, ਉਹਨਾਂ ਦੀ ਆਟੋ ਯੂਨੀਅਨ ਤੇ ਸਾਡੀ ਬੇਟੀ, ਸਾਡੀ ਭੈਣ ਪੂਜਾ ਲੁਥਰਾ ਜੀ, ਮੇਰੇ ਖਿਆਲ ਕਈ ਸਾਲਾਂ ਤੋਂ ਇੱਥੇ ਆ ਕੇ ਇਹ ਇਸ ਤਰ੍ਹਾਂ ਦਾ ਅੱਜ ਖਾਸ ਦਿਨ ਦੇ ਮੌਕੇ ਤੇ ਇਹ ਪ੍ਰੋਜੈਕਟ ਸ਼ੁਰੂ ਕਰਦੇ ਹੈ।
ਜੀ।
ਬੜੀ ਵਧੀਆ ਗੱਲ ਹੈ। ਇਹਦੇ ਪਿੱਛੇ ਕੋਈ ਆਰਥਿਕ ਰੀਜ਼ਨ ਵੀ ਨਹੀਂ ਹੈ, ਇੱਕ ਭਾਵਨਾ ਹੈ, ਇੱਕ ਭਾਵਨਾ ਹੈ ਜੋ ਆਪਣੇ ਭੈਣਾਂ ਦੇ ਪ੍ਰਤੀ ਆਪਾਂ ਵਿਅਕਤ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਆਪਾਂ ਇੱਕ ਅੱਜ ਦੇ ਦਿਨ ਕੁਝ ਖਾਸ ਭੈਣਾਂ ਵਾਸਤੇ ਕਰੀਏ। ਤੇ ਬੜੀ ਵਧੀਆ ਗੱਲ ਹੈ, ਇਹਨਾਂ ਨੇ ਅੱਜ ਜੋ ਅੱਜ ਫ੍ਰੀ ਆਟੋ ਰਿਕਸ਼ਾ ਕੀਤੀ ਹੈ। ਤੇ ਹੋਰ ਵੀ ਅਸੀਂ ਲੋਕ ਅੱਜ ਪੰਜਾਬ ਪੁਲਿਸ ਦੇ ਆਏ ਹੈ, ਇੰਚਾਰਜ ਵੀ ਆਏ ਹੈ, ਤੇ ਅਜੇ ਵੀ ਪ੍ਰਣ ਕਰੀਏ ਕਿ ਅਸੀਂ ਨਸ਼ੇ ਦੇ ਅੱਗੇ ਆਉਣ ਤੇ ਉਹ ਆਪਣੇ ਭਰਾਵਾਂ ਤੋਂ ਇਹ ਪ੍ਰਣ ਲੈਣ ਅੱਜ ਕਿ ਰਾਖੀ ਦੇ ਮੌਕੇ ਤੇ ਅਸੀਂ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਾਂਗੇ। ਇਹ ਬਹੁਤ ਵੱਡੀ ਗੱਲ ਹੈ ਜੀ। ਇਹ ਰਿਸ਼ਤਾ ਤਾਂ ਹੀ ਕਾਇਮ ਹੈ ਜੇ ਸਾਡੇ ਦੋਵੇਂ ਭੈਣ ਭਰਾ ਵਧੀਆ ਤਰੀਕੇ ਨਾਲ ਸਮਾਜ ਦੇ ਅੰਦਰ ਇੱਕ ਐਗਜ਼ਾਮਪਲ ਬਣਨ, ਇੱਕ ਰਿਸ਼ਤੇ ਦਾ ਇੱਕ ਉਦਾਹਰਨ ਬਣਨਗੇ, ਤੇ ਤਾਂ ਹੀ ਇਹ ਰਾਖੀ ਦਾ ਤਿਉਹਾਰ ਆਪਣਾ ਸਾਰਥਕ ਹੋਏਗਾ, ਜ਼ਿਆਦਾ ਮੀਨਿੰਗਫੁਲ ਹੋਏਗਾ।
ਬਿਲਕੁਲ, ਸਮਾਜ ਸੇਵੀ ਕੰਮਾਂ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ, ਤਾਂ ਅੱਜ ਮੈਂ ਪਹਿਲਾਂ ਵੀ ਸਵਾਲ ਕਰ ਚੁੱਕਿਆ, ਦੇਖੋ ਤਿਉਹਾਰ ਦੇ ਮੌਕੇ ਤੇ ਇੱਕ ਆਫਰ ਮਿਲਣੀ ਜਾਂ ਕਹਿ ਲਓ ਡਿਸਕਾਊਂਟ ਮਿਲਣਾ ਅਲੱਗ ਗੱਲ ਹੁੰਦੀ ਹੈ, ਪਰ ਇੱਕ ਨਿਸ਼ੁਲਕ ਸੇਵਾ ਹੀ ਮਿਲ ਗਈ।
ਹਾਂਜੀ, ਨਹੀਂ, ਇਹ ਤਾਂ ਬਹੁਤ ਵੱਡੀ ਗੱਲ ਹੈ ਜੀ। ਦੇਖੋ, ਇਹ ਵੀ ਵਿਚਾਰੇ ਸਾਰੇ ਡੇਲੀ ਬੇਸਿਸ ਤੇ ਕੰਮ ਕਰਨ ਵਾਲੇ, ਇਹਨਾਂ ਨੇ ਵੀ ਆਪਣਾ ਰੋਜ਼ ਦਾ ਕੰਮ ਕਰਕੇ, ਦਿਹਾੜੀ ਕਰਕੇ ਇਹ ਘਰ ਬਾਰ ਚਲਾਉਣਾ ਹੈ।
ਬਿਲਕੁਲ ਬਿਲਕੁਲ,
ਪਰ ਦੇਖੋ, ਬਹੁਤ ਵੱਡੀ ਭਾਵਨਾ ਹੈ, ਮੈਂ ਤਾਂ ਇਹ ਗੱਲ, ਬਹੁਤ ਵੱਡੀ ਭਾਵਨਾ ਹੈ, ਹਾਂ, ਸੋਚ ਹੈ ਵੀ ਇਸ ਤਰ੍ਹਾਂ ਦਾ ਕੰਮ ਆਪਾਂ ਕਰੀਏ ਥੋੜ੍ਹਾ।
ਭਾਵਨਾ ਹੈ ਜਾਂ ਵੱਡੀ ਸੋਚ ਹੈ ਆਪਾਂ ਕਹਿ ਸਕਦੇ ਹਾਂ।
ਅਗਰ ਦੇਖੋ, ਜ਼ਰੂਰੀ ਨਹੀਂ ਹੈ ਕਿ ਹਰ ਬੰਦਾ ਪੈਸੇ ਨਾਲ ਮਦਦ ਕਰੇ, ਸਮੇਂ ਨਾਲ ਕਰੇ, ਭਾਵਨਾ ਨਾਲ ਸਮਾਜ ਦੀ ਮਦਦ ਕਰੇ।
ਜੀ ਜੀ
ਸਮਾਜ ਵਿੱਚ ਬੜਾ ਕੰਮ ਹੈ, ਕਿਸੇ ਵੀ ਤਰੀਕੇ ਨਾਲ ਕੀਤਾ ਜਾ ਸਕਦਾ। ਇਹਦੀ ਉਦਾਹਰਨ ਅੱਜ ਅਜੇ ਸਾਬੀ ਉਹਦੀ ਟੀਮ ਨੇ ਦਿੱਤੀ ਹੈ ਜੀ। ਬਹੁਤ
ਜੀ।
ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਰੱਖੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ।
ਇਹ ਸਾਂਝ ਪੰਜਾਬ ਪੁਲਿਸ ਇੰਚਾਰਜ ਨੇ।
ਫਿਰ ਜੋ ਅੱਜ ਸਾਡੇ ਆਟੋ ਯੂਨੀਅਨ ਵਾਲੇ ਭਰਾਵਾਂ ਨੇ ਇੱਕ ਬੜਾ ਵੱਡਾ ਭੈਣਾਂ ਨੂੰ ਇੱਕ ਤੋਹਫਾ ਦੇਣ ਵਾਲੀ ਗੱਲ ਹੈ ਵੀ ਤੇ ਭੈਣਾਂ ਨੂੰ ਇੱਕ ਤੋਹਫਾ ਦਿੱਤਾ ਹੈ ਕਿ ਉਹਨਾਂ ਨੂੰ ਅੱਜ ਨਿਸ਼ੁਲਕ ਉਹਨਾਂ ਵਾਸਤੇ ਸੇਵਾ ਵਿੱਚ ਆਪਣੇ ਆਟੋ ਲਗਾ ਦਿੱਤੇ ਗਏ ਨੇ, ਤਾਂ ਕਿ ਵੀ ਭੈਣਾਂ ਨੇ ਜੇ ਕਿਸੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣਾ ਤਾਂ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ। ਇੱਕ ਬਹੁਤ ਵਧੀਆ ਤੇ ਬਹੁਤ ਵੱਡਾ ਇੱਕ ਉਪਰਾਲਾ ਹੈ ਤੇ ਇਹ ਇਸ ਤਰ੍ਹਾਂ ਸਾਨੂੰ ਚਾਹੀਦਾ ਕਿ ਸਾਨੂੰ ਹੋਰ ਵੀ ਆਪਣੇ ਆਪ ਦੇ ਵਿੱਚ ਵੀ ਵੱਧ ਚੜ੍ਹ ਕੇ ਭੈਣਾਂ ਦੇ ਇਸ ਹਰ ਤਰ੍ਹਾਂ ਦੇ ਕਿਸੇ ਵੀ ਸਹਿਯੋਗ ਦੇ ਵਿੱਚ ਸਾਨੂੰ ਅੱਗੇ ਆਉਣਾ ਚਾਹੀਦਾ। ਸਾਨੂੰ ਭਰਾਵਾਂ ਨੂੰ ਅੱਜ ਰੱਖੜੀ ਦੇ ਤਿਉਹਾਰ 'ਤੇ ਇਹ ਵੀ ਪ੍ਰਣ ਲੈਣਾ ਚਾਹੀਦਾ ਕਿ ਭੈਣਾਂ ਦੀ ਸੁਰੱਖਿਆ ਦਾ ਜਿਹੜਾ ਮੁੱਦਾ ਉਹਨੂੰ ਵੀ ਅਸੀਂ ਵੱਧ ਚੜ੍ਹ ਕੇ ਭਰਾ ਅੱਗੇ ਆ ਕੇ ਉਸ ਨੂੰ ਜਿੰਨਾ ਵੀ ਹੋ ਸਕੇ ਭੈਣਾਂ ਦੀ ਸੁਰੱਖਿਆ ਨੂੰ ਅਸੀਂ ਪੱਕੇ ਤੌਰ ਤੇ ਸਮਝੀਏ ਕਰੀਏ, ਤਾਂ ਜੋ ਜਿਸ ਤਰ੍ਹਾਂ ਦੇਸ਼ ਦੇ ਵਿੱਚ ਪਿਛਲੇ ਦਿਨੀ ਵੀ ਅਸੀਂ ਦੇਖਿਆ ਜੋ ਘਟਨਾਵਾਂ ਹੋਈਆਂ, ਇਸ ਤਰ੍ਹਾਂ ਦੀ ਘਟਨਾਵਾਂ ਦੇ ਵਿੱਚ ਵੱਧ ਚੜ੍ਹ ਕੇ ਇਹਨਾਂ ਨੂੰ ਰੋਕ ਲੱਗੇ, ਤਾਂ ਜੋ ਇਹ ਦੇਖੋ ਸਮਾਜ ਦੇ ਵਿੱਚ ਸੁਧਾਰ ਆਉਣ ਦੇ ਨਾਲ ਹੀ ਇਸ ਤਰ੍ਹਾਂ ਦੇ ਘਟਨਾਵਾਂ ਨੂੰ ਰੋਕਿਆ ਜਾ ਸਕਦਾ ਹੈ। ਸੋ ਸਾਨੂੰ ਵੀ ਭਰਾਵਾਂ ਨੂੰ ਇਹ ਚਾਹੀਦਾ ਕਿ ਭੈਣਾਂ ਦੇ ਹਰ ਪੱਖੋਂ ਵੱਧ ਵੱਧ ਚੜ੍ਹ ਕੇ ਸਹਿਯੋਗ ਕੀਤਾ ਜਾਵੇ ਤੇ ਆਟੋ ਯੂਨੀਅਨ ਵੱਲੋਂ ਜੇ ਉਪਰਾਲਾ ਕੀਤਾ ਗਿਆ, ਅਸੀਂ ਇਹਦੀ ਬੜੀ ਸ਼ਲਾਘਾ ਕਰਦੇ ਹਾਂ। ਬੜਾ ਇੱਕ ਨੇਕ ਕੰਮ ਹੈ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਮੈਂ ਜੋ ਸਾਡੇ ਆਟੋ ਯੂਨੀਅਨ ਦੇ ਪ੍ਰਧਾਨ ਨੇ ਸਾਬੀ ਜੀ, ਅਜੇ ਜੀ, ਇਹ ਸਾਡੇ ਜਿਹੜੇ Doctor BD Sachdeva Memorial Welfare Society ਦੇ ਇੱਕ ਮੈਂਬਰ ਵੀ ਨੇ ਔਰ ਜਿੰਨੇ ਵੀ ਸਾਡੇ ਜਿਹੜੇ ਇੱਥੇ ਮੈਂਬਰ ਸਾਹਿਬਾਨ ਪਹੁੰਚੇ ਨੇ, ਅਹੁਦੇਦਾਰ ਸਾਹਿਬਾਨ ਪਹੁੰਚੇ ਨੇ ਸਾਡੀ ਸੁਸਾਇਟੀ ਦੇ, ਤਾਂ ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਔਰ ਜਦੋਂ ਵੀ ਸਾਡੀ ਸੁਸਾਇਟੀ ਵੱਲੋਂ ਕੋਈ ਵੀ ਤਰ੍ਹਾਂ ਦਾ ਉਪਰਾਲਾ ਕੀਤਾ ਜਾਂਦਾ ਤਾਂ ਸਾਰੇ ਮੈਂਬਰ ਜਿਹੜੇ ਨੇ, ਸਾਰੇ ਅਹੁਦੇਦਾਰ ਸਾਹਿਬਾਨ ਜਿਹੜੇ ਨੇ, ਵੱਧ ਚੜ੍ਹ ਕੇ ਬੜੇ ਵਧੀਆ ਤਰੀਕੇ ਨਾਲ ਜਿਹੜੇ ਉਸ ਉਪਰਾਲੇ ਨੂੰ ਮੁਕੰਮਲ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਨੇ। ਤਾਂ ਬਹੁਤ ਬਹੁਤ ਸ਼ੁਕਰੀਆ ਜੀ।
ਸੰਦੇਸ਼ ਦਿੱਤਾ ਜਾ ਰਿਹਾ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਵੱਲੋਂ ਅੱਜ ਕਿਸ ਤਰ੍ਹਾਂ ਦਾ ਜਿਹੜਾ ਸੰਦੇਸ਼ ਦਿੱਤਾ ਜਾ ਰਿਹਾ ਹੈ। ਇਸ ਮੌਕੇ ਤੇ ਗੱਲਬਾਤ ਕਰਦੇ ਹਾਂ ਆਪਾਂ। ਕੁਲਵਿੰਦਰ ਜੀ ਸਾਡੇ ਨਾਲ ਨੇ।
ਜੀ ਸਰ, ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੀਰ ਭੈਣ ਭਰਾਵਾਂ ਨੂੰ। ਇੱਥੇ ਸਪੈਸ਼ਲ ਮੈਮ ਆਪਣਾ ਪੂਜਾ ਲੂਥਰਾ ਜੀ ਨੂੰ ਪਹੁੰਚਣ ਤੇ, ਆਪਣੇ ਵਕੀਲ ਸਾਹਿਬ ਸੰਜੀਵ ਮਾਰਸ਼ਲ ਜੀ, ਆਪਣੇ ਭਾਈ ਸਾਹਿਬ ਬੰਟੀ ਸਚਦੇਵਾ ਜੀ, ਮੈਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਣਾ, ਸਾਰਿਆਂ ਨੂੰ ਵਧਾਈ ਦਿੰਦਾ ਜੀ।
ਹਾਂਜੀ।
ਅੱਜ ਰੱਖੜੀ ਦੇ ਸ਼ੁਭ ਅਵਸਰ ਤੇ ਆਪਾਂ ਸਾਰੇ ਮਿਲ ਕੇ ਇੱਕ ਨਵਾਂ ਉਪਰਾਲਾ ਕੀਤਾ ਜੀ ਵੀ ਸਮਾਜ ਦੇ ਵਿੱਚ ਇੱਕ ਤਾਂ ਜਿਹੜੀਆਂ ਬੁਰੀਆਂ ਕੁਰੀਤੀਆਂ ਉਹਨਾਂ ਨੂੰ ਦੂਰ ਕੀਤਾ ਜਾ ਸਕੇ, ਜਿੰਨਾ ਵੱਧ ਤੋਂ ਵੱਧ ਪ੍ਰਸ਼ਾਸਨ ਦਾ ਸਹਿਯੋਗ ਦੇ ਕੇ, ਵੱਧ ਤੋਂ ਵੱਧ ਪ੍ਰਸ਼ਾਸਨ ਨਾਲ ਹੱਥ ਨਾਲ ਹੱਥ ਮਿਲਾ ਕੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਹੀ ਮਿਲਾਉਂਦੇ ਆਏ ਜੇ, ਅੱਜ ਵੀ ਇੱਦਾਂ ਹੱਥ ਨਾਲ ਪ੍ਰਸ਼ਾਸਨ ਨਾਲ ਹੱਥ ਨਾਲ ਹੱਥ ਮਿਲਾ ਕੇ ਅੱਗੇ ਵਧੀਏ, ਆਪਾਂ ਜਿਹੜੇ ਬੁਰੇ ਅਨਸਰ ਹੈਗੇ ਆ ਉਹਨਾਂ ਨੂੰ ਆਪਾਂ ਸਮਾਜ ਚੋਂ ਖਤਮ ਕਰੀਏ ਤੇ ਵੱਧ ਤੋਂ ਵੱਧ ਪ੍ਰਸ਼ਾਸਨ ਦਾ ਸਹਿਯੋਗ ਦਿੱਤਾ ਜਾਵੇ। ਲਾਸਟ ਮੈਂ ਇਹੀ ਕਹਾਂਗਾ ਵੀ ਸਾਰਿਆਂ ਨੂੰ ਰੱਖੜੀ ਦੇ ਮੌਕੇ ਤੇ ਪਹੁੰਚਣ ਤੇ ਸਾਰਿਆਂ ਨੂੰ ਸ਼ੁਭ ਸ਼ੁਭ ਕਾਮਨਾਵਾਂ ਸਾਰਿਆਂ ਨੂੰ, ਆਪਣੇ ਮਹੱਲਾ ਵਾਸੀ, ਸਾਰੇ ਜ਼ਿਲ੍ਹਾ ਵਾਸੀ, ਸਾਰਿਆਂ ਨੂੰ, ਜਿੱਥੇ ਵੀ ਕੋਈ ਮੇਰੀ ਆਵਾਜ਼ ਪਹੁੰਚਦੀ ਹੈ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰ ਭਰੀ।
ਔਰ ਰਾਜੂ।